ਲਓ ਜੀ, Punjabi ਬ੍ਰਾਂਚ 'ਚ ਜੀ ਆਇਆਂ ਨੂੰ ਤੇ ਜੀਂਦੇ ਰਹੋ, ਹੱਸਦੇ ਰਹੋ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਆਫਟਰਨੂਨ। ਤੇ ਜਿਹੜੇ ਸਾਡੇ ਸਿੱਖ ਭਰਾ Punjab ਤੋਂ ਆਏ ਨੇ, ਇੰਡੀਅਨ Punjab ਤੋਂ, ਉਹਨਾਂ ਨੂੰ ਵੀ ਖੁਸ਼ ਆਮਦੀਦ। ਤੇ ਜਿਹੜੇ ਆਪਣੇ ਗੁਰਦੁਆਰਿਆਂ 'ਤੇ ਜਾ ਰਹੇ ਨੇ, ਬਾਬਾ Guru Nanak ਦੀ ਸਥਾਨ 'ਤੇ ਜਾ ਰਹੇ ਨੇ, ਉਹਨਾਂ ਨੂੰ ਵੀ ਰੱਬ ਦੀਆਂ ਰੱਖਾਂ। ਤੇ ਅੱਜ ਅਸੀਂ ਇੱਕ ਮਸਲੇ 'ਤੇ ਗੱਲ ਕਰਾਂਗੇ। ਇਹ ਚੌਧਰੀ ਸਾਹਿਬ ਨਾਲ ਬੜੇ ਪਰੇਸ਼ਾਨ ਨੇ ਕਿ ਇਹ ਇੰਤਜ਼ਾਮ ਕਿਸ ਤਰ੍ਹਾਂ ਦੇ ਹੋ ਰਹੇ ਨੇ, ਕੋਈ ਮਸਲਾ ਤੇ ਨਹੀਂ ਬਣਿਆ, ਕਿਉਂਕਿ ਮਈ ਦੀ ਜਿਹੜੀ ਸਾਡਾ India ਦੇ ਨਾਲ ਯੁੱਧ ਪਿਆ ਸੀ, ਉਸ ਤੋਂ ਬਾਅਦ ਇਹ ਪਹਿਲੀ ਵਾਰੀ ਨੇ ਕਿ ਸਾਡੇ ਸਿੱਖ ਭਰਾ ਆਏ ਨੇ Punjab ਤੋਂ। ਤੇ ਹੋ ਕੀ ਰਿਹਾ, ਕੀ ਖਬਰਾਂ ਨੇ, ਕੁਝ ਖੁਸ਼ੀ ਵਾਲੀਆਂ ਵੀ ਨੇ, ਕੁਝ ਪਰੇਸ਼ਾਨ ਕਰਨ ਵਾਲੀਆਂ ਵੀ ਨੇ। ਤੇ ਚੌਧਰੀ ਸਾਹਿਬ, ਦੱਸੋ ਕੀ ਹੋ ਰਿਹਾ ਇਸ ਫਰੰਟ ਦੇ ਉੱਤੇ?
ਹਾਂਜੀ ਰਾਣਾ ਸਾਹਿਬ, ਆਪਣਾ ਤੁਹਾਨੂੰ ਪਤਾ ਕਿ ਸਿੱਖ ਯਾਤਰੀ ਆ ਰਹੇ ਨੇ, ਜਿਹੜਾ ਫੈਸਟੀਵਲ ਹੋ ਰਿਹਾ ਵਾ ਨਨਕਾਣਾ ਸਾਹਿਬ, ਚਾਰ ਤੋਂ ਤੇਰਾਂ ਤਾਰੀਖ ਤੱਕ ਸੀ, ਤੇਰਾਂ ਤੱਕ ਜਾਰੀ ਰਹੇਗਾ, ਚਾਰ ਨਵੰਬਰ ਤੋਂ ਤੇਰਾਂ ਨਵੰਬਰ ਤੱਕ।
ਹੂੰ
ਬਾਬਾ Guru Nanak ਦੀ ਪੰਜ ਸੌ ਛਪਨਵੀਂ ਜਿਹੜੀ ਉਹਨਾਂ ਦੀ ਸਾਲਗਿਰਾ, ਉਹਦੀ ਤਕਰੀਬਾਤ ਦੇ ਸਿਲਸਿਲੇ 'ਚ।
ਹੂੰ
ਤੇ ਉਹ ਇਸ਼ੂ ਮਸਲੇ ਮਸਾਇਲ ਹੈ ਨੇ, ਉਹ ਵੀ ਤੁਹਾਨੂੰ ਦੱਸਦੇ ਨੇ। ਲੇਕਿਨ ਇਹ ਆ ਕਿ ਤੁਹਾਨੂੰ ਪਤਾ ਕਿ ਜਿਹੜੀ Pakistan ਗੌਰਮੈਂਟ ਦੀ ਪਾਲਿਸੀ ਆ, ਉਹ ਇਹ ਆ ਕਿ ਜਿਹੜੇ ਸਿੱਖ ਭਰਾ ਨੇ ਉਹਨਾਂ ਨੂੰ ਉਹਨਾਂ ਨੇ ਮਤਲਬ ਅਲਾਓ ਕੀਤਾ ਕਿ ਵਿਜ਼ਿਟ ਕਰਨ, ਉਹਨਾਂ ਨੂੰ ਸਿਕਿਉਰਿਟੀ ਵੀ ਦਿੰਦੇ ਨੇ, ਵੀਜ਼ੇ ਵਗੈਰਾ ਵੀ ਉਹਨਾਂ ਨੇ ਸਾਰਾ ਉਹਨਾਂ ਦਾ ਪ੍ਰੋਸੈਸ ਜਿਹੜਾ ਅਮਲ ਇਹ ਕੀਤਾ ਕਿ ਕੋਈ ਡਿਲੇ ਨਾ ਹੋਵੇ, ਕੋਈ ਮਸਲਾ ਮਸਾਇਲ ਨਾ ਹੋਵੇ।
ਹੂੰ ਹੂੰ
ਇੱਕ ਇੱਕ ਸਟੇਟ ਆਫ Pakistan ਦੀ ਤੁਹਾਨੂੰ ਪਤਾ ਪਾਲਿਸੀ ਹੈ, ਉਹ ਤੇ ਕੋਈ ਇਸ਼ੂ ਨਹੀਂ।
ਹਾਂ ਹਾਂ ਬਿਲਕੁਲ, ਇਹ ਤੇ ਹੈ।
ਲੇਕਿਨ ਇਹ ਹੈ ਕਿ ਥੋੜ੍ਹੇ ਦਿਨਾਂ ਪਹਿਲਾਂ ਇਹ ਇੰਡੀਅਨ ਵੈਬਸਾਈਟਾਂ ਨੇ, ਅਖਬਾਰਾਂ ਨੇ ਇੱਕ ਸਟੋਰੀ ਬੜੀ ਚੁੱਕੀ ਹੋਈ ਸੀ।
ਹੂੰ
ਉਹ ਇਹ ਸੀ ਕਿ ਚੌਦਾਂ ਜਿਹੜੇ ਹਿੰਦੂ, India ਦੇ ਹਿੰਦੂ ਨੇ, ਉਹ ਯਾਤਰੀ, ਉਹ ਉਹਨਾਂ ਨੂੰ ਉਹਨਾਂ ਨੇ ਵਾਹਗਾ ਦੇ ਜ਼ਰੀਏ ਜਿਹੜੇ ਇੰਟਰ ਹੋਣਾ ਚਾਹੁੰਦੇ ਸੀ ਉੱਥੇ, ਉਹਨਾਂ ਦੀ ਐਂਟਰੀ ਉਹਨਾਂ ਨੂੰ ਅਲਾਓ ਨਹੀਂ ਕੀਤੀ, ਇਜਾਜ਼ਤ ਨਹੀਂ ਦਿੱਤੀ ਮਜ਼ਹਬ ਦੀ ਗਰਾਊਂਡ 'ਤੇ ਜੀ ਕਿ ਹਿੰਦੂਆਂ ਦਾ ਬਾਬਾ Guru Nanak ਨਾਲ ਕੀ ਤਾਲੁਕ।
ਹਾਂ ਹੂੰ
ਤੇ ਤੁਹਾਨੂੰ ਪਤਾ ਬਾਬਾ Guru Nanak ਤੇ ਸਾਰਿਆਂ ਦੇ ਸੀਗੇ ਇਹ ਤਾਂ।
ਹਾਂ ਹਾਂ ਬਿਲਕੁਲ, ਉਹ ਤੇ ਕਾਮਨ ਨੇ, ਕੋਈ ਵੀ ਆ, ਉਧਰ ਤੇ ਮੁਸਲਮਾਨ ਵੀ ਆ ਸਕਦੇ ਨੇ।
ਹਾਂਜੀ ਹਾਂ, ਮੁਸਲਮਾਨ ਵੀ ਆ ਸਕਦੇ ਨੇ, ਉਹ ਤੇ ਉਹਨਾਂ ਲਈ ਉਹਨਾਂ ਦਾ ਤਾਂ ਮੁਹੱਬਤ, ਅਮਨ ਦਾ, ਭਾਈਚਾਰੇ ਦਾ ਪੈਗਾਮ ਸੀ, ਹਰ ਇੱਕ ਲਈ ਹੈ ਉਹ, ਕੋਈ ਇਹ ਨਹੀਂ ਕਿ ਸਿਰਫ ਸਿੱਖਾਂ ਲਈ ਹੈ।
ਹਾਂ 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 ਹੂੰ ਹੂੰ
ਤੇ ਉਹ ਬੜੀ ਖਬਰ ਰਾਣਾ ਸਾਹਿਬ ਚੱਲੀ ਇੱਧਰ ਉੱਧਰ, ਲੋਕਾਂ ਨੇ ਇਹ ਉਹ ਜ਼ਾਹਰ ਹੈ ਇਸ ਤਰ੍ਹਾਂ ਇੱਕ ਮਜ਼ਹਬੀ ਬੁਨਿਆਦ 'ਤੇ ਕੋਈ ਵੀਜ਼ਾ ਕਿਸੇ ਨੂੰ ਰਿਜੈਕਟ ਕਰਨਾ, ਵੈਸੇ ਤਾਂ ਹਰ ਮੁਲਕ ਦਾ ਤੁਹਾਨੂੰ ਪਤਾ ਇਖਤਿਆਰ ਹੁੰਦਾ ਕਿ ਕਿਸੇ ਬੰਦੇ ਨੂੰ ਐਂਟਰੀ ਦੇਵੇ ਨਾ, ਲੇਕਿਨ ਇਸ ਤਰ੍ਹਾਂ ਮਜ਼ਹਬੀ ਬੁਨਿਆਦ 'ਤੇ ਤੇ ਇਹ ਵਾਕਈ ਮਸਲਾ ਤਾਂ ਹੈ ਸੀ।
ਹੂੰ ਹੂੰ
ਲੇਕਿਨ ਫੋਰਨ ਆਫਿਸ ਨੇ ਫਿਰ ਇੱਥੇ ਇੱਕ ਐਕਸ਼ਨ ਲਿਆ।
ਐਕਸ਼ਨ ਲਿਆ।
ਉਹਨਾਂ ਨੂੰ ਮਹਿਸੂਸ ਹੋਇਆ, ਉਹਨਾਂ ਨੂੰ ਗਰਮੀ ਮਹਿਸੂਸ ਹੋਈ ਕਿ ਇਹ ਇਸ਼ੂ ਜਿਹੜਾ ਨਾ ਕਾਫੀ ਮੀਡੀਆ 'ਤੇ ਹਾਈਲਾਈਟ ਹੋ ਰਿਹਾ, India ਮੀਡੀਆ ਕਰ ਰਿਹਾ, ਤੇ ਉਹਨਾਂ ਨੇ ਫਿਰ ਉੱਤੇ ਪੂਰੀ ਇੱਕ ਸਟੇਟਮੈਂਟ ਦਿੱਤੀ ਜਾਰੀ, ਵਜ਼ਾਹਤ ਕੀਤੀ ਹੈ।
ਹੂੰ ਹਾਂ ਹਾਂ ਹੂੰ
ਤੇ ਉਹ ਵਜ਼ਾਹਤ ਮੁਨਾਸਬ ਆ, ਠੀਕ ਆ, ਕਿ ਮੈਨੂੰ ਇਤਨੀ ਗਲਤ ਨਹੀਂ ਲੱਗੀ। ਮਤਲਬ ਇਹ ਨਹੀਂ ਕਿ ਮੈਂ ਕੋਈ ਹਕੂਮਤ Pakistan ਦੀ ਸਾਈਡ ਲੈ ਰਿਹਾ।
ਹਾਂ ਚਲੋ ਨਹੀਂ, ਖੈਰ ਹੈ, ਉਹ ਤੇ ਸਾਈਡ ਲੈ ਵੀ ਲਵੋ ਤੇ ਫਿਰ ਵੀ ਕੀ ਹੈ, ਚੌਧਰੀ ਸਾਹਿਬ ਲੈ ਲਿਆ ਕਰ ਕਦੇ ਕਦੇ ਸਾਈਡ, ਨਹੀਂ ਤੇ ਕੁੱਟਣਗੇ ਬੜਾ।
ਹਾਂ ਅੱਛਾ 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 ਨਹੀਂ ਨਹੀਂ, ਉਹ ਮੁਨਾਸਬ ਹੀ ਰਾਣਾ ਸਾਹਿਬ ਉਸ ਲਈ ਆ ਕਿ ਇੰਡੀਅਨ ਹਾਈ ਜਿਹੜਾ ਪਾਕਿਸਤਾਨੀ ਹਾਈ ਕਮਿਸ਼ਨ India 'ਚ, ਉਹਨਾਂ ਨੇ ਕਿਹਾ ਕਿ ਚੌਵੀ ਸੌ ਵੀਜ਼ਾ ਜਾਰੀ ਕੀਤਾ ਸੀ।
ਹਾਂ
ਫਿਰ ਪਾਕਿਸਤਾਨੀ ਫੋਰਨ ਆਫਿਸ ਨੇ ਕਿਹਾ ਕਿ ਉੱਨੀ ਸੌ ਤਕਰੀਬਨ ਬੱਤੀ ਬੰਦਾ ਇੰਟਰ ਹੋ ਚੁੱਕਿਆ ਹਾਲ ਤੱਕ, ਵਾਹਗਾ ਦੇ ਜ਼ਰੀਏ, ਤੇ ਉਹਦੇ ਚੋਂ ਤਿੰਨ ਸੌ ਬੰਦਿਆਂ ਦੀ ਐਂਟਰੀ ਦੇ ਇੰਡੀਅਨ ਅਥਾਰਟੀਜ਼ ਨੇ ਉਹਨਾਂ ਨੂੰ ਅਲਾਉ ਨਹੀਂ ਕੀਤਾ, ਉੱਥੋਂ ਵਾਪਸ ਭੇਜ ਦਿੱਤਾ।
ਹੂੰ ਅੱਛਾ, ਇਹ ਦੇਖੋ ਨਾ, ਹਾਂ, ਇਹ ਗੱਲ ਹੋਈ ਨਾ ਕਿ ਤੁਸੀਂ ਕਹਿ ਰਹੇ ਹੋ ਜੀ ਹਿੰਦੂ ਯਾਤਰੀ ਨਹੀਂ ਆਉਣ ਦਿੱਤੇ, ਤੇ ਆਪਣੀ ਤੁਸੀਂ ਜਿਹੜੇ ਸਿੱਖ ਯਾਤਰੀ ਨਹੀਂ ਆਉਣ ਦੇ ਰਹੇ, ਉਹਨਾਂ ਨੂੰ ਰੋਕੀ ਜਾ ਰਹੇ ਹੋ।
ਹਾਂ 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 ਉਹਨਾਂ ਨੂੰ ਰੋਕ ਰਹੇ।
ਉਹ ਕਿਸ ਬੁਨਿਆਦ ਤੇ ਰੋਕ ਰਹੇ ਨੇ ਚੌਧਰੀ ਸਾਹਿਬ?
ਤੇ ਉਹ ਉਹ ਕਹਿੰਦੇ ਉਹਨਾਂ ਨੂੰ ਪਤਾ ਨਹੀਂ, ਉਹ ਮਤਲਬ ਆਪਣੀ ਜਿਹੜੀ ਉਹਨਾਂ ਦੀ ਇਮੀਗ੍ਰੇਸ਼ਨ ਆ ਉਹਦੇ 'ਚ ਉਹਨਾਂ ਨੇ ਉਹਨਾਂ ਨੂੰ ਨਹੀਂ ਅਲਾਉ ਕੀਤਾ, Pakistan ਐਂਟਰੀ ਇਜਾਜ਼ਤ ਨਹੀਂ ਦਿੱਤੀ।
ਹਾਂ ਹਾਂ
ਤੇ ਉਹ ਕਹਿੰਦੇ ਅਸੀਂ ਜਦੋਂ ਸਾਡੀ ਸਾਈਡ 'ਤੇ ਆਏ, ਅਸੀਂ ਵੀ ਕੁਝ ਬੰਦਿਆਂ ਨੂੰ ਇਜਾਜ਼ਤ ਨਹੀਂ ਦਿੱਤੀ, ਲੇਕਿਨ ਉਹ ਬੰਦੇ ਜਿਹਨਾਂ ਦੇ ਡਾਕੂਮੈਂਟਸ ਕੰਪਲੀਟ ਨਹੀਂ ਸੀ, ਡਾਕੂਮੈਂਟਸ ਕੰਪਲੀਟ ਨਹੀਂ ਸੀ ਤੇ ਉਹਨਾਂ ਨੂੰ ਦਿੱਤੀ।
ਹੂੰ ਹਾਂ
ਲੇਕਿਨ ਉਹਨਾਂ ਨੇ ਕਿਹਾ ਕਿ ਮਜ਼ਹਬੀ ਬੁਨਿਆਦ 'ਤੇ ਅਸੀਂ ਕਿਸੇ ਨੂੰ ਨਹੀਂ ਰੋਕਿਆ ਕਿ ਇਹ ਮਤਲਬ ਹਿੰਦੂ ਆ ਤੇ ਹਿੰਦੂ ਜਿਹੜੇ ਆ ਉਹ ਬਾਬਾ Guru Nanak ਪੁਰੇ ਦੇ ਜਿਹੜੀ ਜਨਮ ਦੀ ਤਕਰੀਬਾਤ ਉਹ 'ਚ ਨਹੀਂ ਜਾ ਸਕਦੇ।
ਹੂੰ ਨਹੀਂ ਜਾ ਸਕਦੇ। ਹਾਂ
ਤੇ ਤੁਹਾਨੂੰ ਪਤਾ ਉਹਨਾਂ ਦੀ ਫਿਰ ਉਹ ਕਰਤਾਰਪੁਰ ਵੀ ਜਾਂਦੇ ਨੇ, ਆਪਣਾ ਹਸਨ ਅਬਦਾਲ ਵੀ ਆਉਂਦੇ ਨੇ, ਮੁਖ਼ਤਲਿਫ਼ ਜਿਹੜੀ ਉਹਨਾਂ ਦੀ ਇਸ ਤਰ੍ਹਾਂ ਦੇ
ਹੂੰ ਆਹੋ ਆਹੋ ਪੰਜਾ ਸਾਹਿਬ ਤੇ ਸਾਰਾ ਹਸਨ ਅਬਦਾਲ ਆਉਂਦੇ ਨੇ ਤੇ ਲਾਹੌਰ ਆਉਂਦੇ ਨੇ, ਉੱਥੇ ਸਮਾਧੀ ਤੇ ਵੀ ਆਉਂਦੇ ਨੇ।
ਹਾਂਜੀ ਪੰਜਾ ਸਾਹਿਬ ਤੇ ਸਾਰਾ ਜਾਂਦੇ ਆਉਂਦੇ ਨੇ। ਹਾਂਜੀ ਜੀ ਜੀ ਜੀ
ਤੇ ਬਿਲਕੁਲ ਇਹ ਤੇ ਬਿਲਕੁਲ ਚੌਧਰੀ ਸਾਹਿਬ ਇਹ ਤੇ ਹੈ। ਬਹਰਹਾਲ ਇਹ ਦੇਖੋ, ਮੈਂ ਤੇ ਕਹਿੰਦਾ ਇਹ ਜਿਹੜੇ ਸਾਡੇ ਬਾਬੇ ਨੇ, ਬਜ਼ੁਰਗ ਨੇ, ਇਹ ਮਜ਼ਹਬ ਦੇ ਸਾਡੇ ਬਾਨੀ ਨੇ ਬਾਬਾ Guru Nanak ਸਾਹਿਬ, ਤੇ ਸਾਡੇ ਉੱਧਰ ਬਹੁਤ ਸਾਰੇ ਔਲੀਆ ਨੇ, ਇਹਨਾਂ ਨੂੰ ਜਾਂ ਬਾਬਿਆਂ ਨੂੰ ਨਾ ਇਹ ਸਿਆਸਤ ਦੀ ਨਜ਼ਰ ਨਹੀਂ ਕਰਨਾ ਚਾਹੀਦਾ।
ਹੂੰ
Pakistan ਦੀ ਇਹ ਪਾਲਿਸੀ ਤੇ ਠੀਕ ਹੈ ਨਾ, ਕਮ ਅਜ਼ ਕਮ ਉਹ ਕਹਿੰਦੇ ਆਓ ਸਿੱਖਾਂ ਨੂੰ ਆਓ। ਬੇਸ਼ੱਕ India ਪ੍ਰੋਪੇਗੈਂਡਾ ਹੁੰਦਾ ਜੀ, ਇਹ ਇਨਫਲੂਐਂਸ ਕਰਨਾ ਚਾਹੁੰਦੇ ਨੇ ਜੀ ਪੰਜਾਬੀਆਂ ਨੂੰ ਤੇ ਇਹ ਤੇ ਉਹ, ਉਹ ਜਿਹੜੀ ਵੀ ਵਜ੍ਹਾ ਹੋਵੇ ਕੋਈ, ਲੇਕਿਨ ਇਹ ਤੇ ਵੇਖੋ ਨਾ ਕਿ Punjab Pakistan ਕੋਸ਼ਿਸ਼ ਕਰ ਰਿਹਾ ਕਿ ਦੋਵੇਂ Punjab ਜੁੜੇ ਰਹਿਣ ਆਪਸ ਵਿੱਚ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਕੋਈ ਮੁਹੱਬਤ ਨਹੀਂ ਵੀ ਵੱਧਦੀ ਤੇ ਨਫ਼ਰਤ ਤੇ ਪੈਦਾ ਨਾ ਹੋਵੇ।
ਜੀ ਜੀ ਬਿਲਕੁਲ। ਇਹ ਤੇ ਆਹ ਤੁਸੀਂ ਬੜੀ ਗੱਲ ਕੀਤੀ ਹੈ ਰਾਣਾ ਸਾਹਿਬ ਕਿ ਬਾਬਿਆਂ ਨੂੰ ਤੇ ਨਾ ਨਾ ਇਹਨਾਂ ਨੂੰ ਮੁਤਨਾਜ਼ਾ ਬਣਾਓ, ਇਹ ਤੇ ਅਮਨ ਤੇ ਮੁਹੱਬਤ ਦਾ ਪੈਗਾਮ ਦੇਣ ਵਾਲੇ ਲੋਕ ਨੇ, ਤੇ ਇਹਨਾਂ ਨੂੰ ਤੇ ਜ਼ਾਹਰ ਆ ਇਹਦੇ ਨਾਲ Punjab ਦੀ ਜੁੜਤ ਵੀ ਰਹਿੰਦੀ ਹੈ, ਉੱਥੋਂ ਆਉਂਦੇ ਨੇ।
ਹਾਂ
ਤੇ Pakistan ਦੀ ਪਾਲਿਸੀ ਵੀ ਹੈ, ਤਾਂ ਤੁਹਾਨੂੰ ਪਤਾ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਇਹਨਾਂ ਨੇ ਓਪਨ ਵੀਜ਼ਾ ਪਾਲਿਸੀ ਸ਼ੁਰੂ ਕੀਤੀ ਸੀ ਕਰਤਾਰਪੁਰ ਤੋਂ ਬਾਅਦ।
ਹੂੰ ਆਹੋ
ਕਰਤਾਰਪੁਰ ਇਹਨਾਂ ਨੇ ਸਾਰਾ ਉਹ ਬਣਾਇਆ ਸੀ ਨਵਾਂ, ਉਹਦੇ 'ਚ ਤਾਮੀਰ ਕੀਤੀ ਸੀ ਨਵੀਆਂ ਚੀਜ਼ਾਂ, ਇਹ ਉਹ ਸਾਰਾ ਉਹਨਾਂ ਨੂੰ ਕੀਤਾ। ਅੱਛਾ, ਲੇਕਿਨ ਰਾਣਾ ਸਾਹਿਬ ਇਹ ਇਹਦੇ 'ਚ ਮੈਨੂੰ ਹੁਣ ਇੱਕ ਹੋਰ ਗੱਲ ਯਾਦ ਆ ਗਈ।
ਹਾਂ ਉਹ ਦੱਸੋ।
ਉਹ ਮੈਂ ਪਿਛਲੇ ਸਾਲ ਸਟੋਰੀ ਵੀ ਦਿੱਤੀ ਸੀ, ਤੇ ਮੈਂ ਬੜੇ ਜਿਹੜੇ ਸਿੱਖ ਸਾਡੇ ਭਾਈ ਨੇ ਤੇ ਆਪਣਾ ਸਿੱਖਣੀਆਂ, ਉਹਨਾਂ ਨਾਲ ਮੈਂ ਜਿਹੜੇ ਓਵਰਸੀਜ਼ ਨੇ, India 'ਚ ਹੈ ਇੰਡੀਅਨ ਬੇਸਡ ਲੇਕਿਨ ਕੈਨੇਡਾ ਇੰਗਲੈਂਡ ਰਹਿੰਦੇ, ਉਹਨਾਂ ਨਾਲ ਮੈਂ ਇੰਟਰਵਿਊ ਵੀ ਕੀਤੇ ਸੀ।
ਹੂੰ ਹਾਂ ਹੂੰ
ਤੇ ਉੱਥੋਂ ਮੈਨੂੰ ਮਹਿਸੂਸ ਹੋਇਆ ਸੀ ਕਿ ਪਤਾ ਚੱਲਿਆ ਸੀ ਕਿ ਪਾਕਿਸਤਾਨੀ ਗੌਰਮੈਂਟ ਤਾਂ ਉਹਨਾਂ ਦੇ ਮਸਲਾ ਮਸਾਇਲ ਕੋਈ ਨਹੀਂ ਕਰਦੀ, ਇਹਨਾਂ ਦੀ ਤਾਂ ਪਾਲਿਸੀ ਓਪਨ ਪਾਲਿਸੀ ਹੈ।
ਹੂੰ
ਲੇਕਿਨ ਜਿਹੜੇ ਟੂਰ ਆਪਰੇਟਰ ਨੇ, ਜਿਹੜੇ ਸਪੈਸ਼ਲੀ ਉਹ ਸਿੱਖ ਜਿਹੜੇ ਕੈਨੇਡਾ ਰਹਿੰਦੇ ਨੇ, ਅਮਰੀਕਾ ਰਹਿੰਦੇ ਨੇ, ਇੰਗਲੈਂਡ ਰਹਿੰਦੇ ਨੇ, ਉਹ ਤੁਹਾਨੂੰ ਪਤਾ ਜਿਹੜੇ India 'ਚੋਂ ਗਏ ਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ, ਸੱਠ ਸੱਠ ਸਾਲ ਦੇ ਅਮਰੀਕਾ, ਕੈਨੇਡਾ, ਇੰਗਲੈਂਡ, ਤੇ ਉੱਥੇ ਫਿਰ ਜਾ ਕੇ ਕੰਮ ਕਰਦੇ ਨੇ, ਉੱਥੇ ਤੁਹਾਨੂੰ ਪਤਾ ਅਪਰਚੁਨਿਟੀਆਂ ਵੀ ਹੁੰਦੀਆਂ, ਉਹ ਫਿਰ ਉਸ ਤਰ੍ਹਾਂ ਪੈਸੇ ਬਣਾ ਲੈਂਦੇ ਨੇ।
ਹਾਂ ਹੂੰ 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 ਹੂੰ
ਤੇ ਤੁਹਾਨੂੰ ਪਤਾ ਫਿਰ ਉਹ ਲੋਕ ਆਪਣੀ ਜਿਹੜੀ ਉਹਨਾਂ ਦੀ ਜੁੜਤ ਤੇ ਹੁੰਦੀ ਨਾ, ਉਹ ਫਿਰ ਬਾਬਿਆਂ ਨੂੰ ਤਾਂ ਨਹੀਂ ਭੁੱਲਦੇ ਨਾ, ਤੇ ਉਹ Pakistan ਆਉਣਾ ਚਾਹੁੰਦੇ ਨੇ।
ਹਾਂ ਹੂੰ
ਉਹ ਹਸਨ ਅਬਦਾਲ, ਕਰਤਾਰਪੁਰ, ਬਾਬਾ Guru Nanak ਦੀ ਹਸਨ ਅਬਦਾਲ ਜਿਹੜੀ ਉਹਨਾਂ ਦੀ ਜਨਮ ਦੀ ਜਗ੍ਹਾ ਵਾ, ਤੇ ਜਿੱਥੇ ਉਹ ਆਪਣਾ ਦਫਨ ਨੇ ਕਰਤਾਰਪੁਰ, ਉਸ ਜਗ੍ਹਾ 'ਤੇ ਸਾਰੀਆਂ ਚੀਜ਼ਾਂ ਦੇਖਣਾ ਚਾਹੁੰਦੇ ਨੇ।
ਹਾਂ ਬਿਲਕੁਲ, ਬਲਕਿ ਉਹ ਕਹਿੰਦੇ ਕਿ ਹਾਂ ਬਿਲਕੁਲ ਹੂੰ ਹੂੰ
ਤੇ ਪੰਜਾ ਸਾਹਿਬ, ਬਾਕੀ ਜਿਹੜੇ ਉਹਨਾਂ ਦੇ ਇੱਥੇ ਮੁਕਾਮਾਤ ਨੇ।
ਤੇ اوہ وچارے چونکہ ہن اوہناں کول پیسے سی تے آ گیا، اوہناں دی جیہڑیاں اگلی اولاداں اوہ پڑھ گئیاں، اوہ اچھیاں جابز وی کر رہیاں، تے اوہ چاہندے نیں کہ یار اسیں اچھے طریقے نال Pakistan جائیے۔ ٹور آپریٹر جیہڑے اوہناں نوں رانا صاحب لٹدے نیں نا، ایہہ کدی مسئلہ ہائی لائٹ نہیں ہویا، میں تہانوں دساں۔
بہت لٹدے نیں، اوہ مینوں ہاں، بالکل نہیں ہویا۔ میں مینوں میرے اک دو ਦੋਸਤ نیں کینیڈا چ، اوہ تہاڈے وی اک جانن والے نیں، تے اوہ کہندے نیں جی کہ کئی واری اودھر دے جیہڑے ساڈے امیر سکھ بھرا نیں، اوہناں نے آفر کیتی پاکستانیاں نوں، یار تسیں ایتھے نا حسن ابدال کوئی وڈا فائیو سٹار ہوٹل بناؤ، کوئی اس طرح دی ٹور کمپنی بناؤ کہ گڈیاں ٹھیک ہون، اوہدے چ واش روم ہون، بڑا کمفرٹیبل کم ہووے۔ اوہ کہندے ایدھر تے کوئی ٹھہرن دی کوئی تھاں ہی کوئی نہیں۔ دوجا ایہہ جیہڑا تسیں دس رہے ہو ٹور آپریٹر لٹدے بڑے نیں، اوہناں نے صرف نا مال کھٹن واسطے اک تے Pakistan دا امیج تباہ کردے نیں تے کوالٹی دی سروسز نہیں دیندے۔ ایہہ اک سروسز دین، ہوٹل بناؤن، ریزورٹس بناؤن، ٹرانسپورٹ چنگی ہووے، ਬਹੁਤ ਟੂਰਿਜ਼ਮ ਵਿੱਚ Pakistan پیسہ ہے۔ صرف سکھ بھرا ہی جیہڑے آ Punjab دی اکانومی تے Pakistan دی اکانومی نوں بہت فائدہ پہنچا سکدے نیں۔ ایہہ تے دیکھو جتھے جتھے مذہبی اجتماع ہوندے نیں دنیا چ، اوہ بے شک مسلماناں دے مقام ہون، بدھ بدھ بدھاں دے ہون، ہندوآں دے ہون، عیسائیاں دے ہون، جیہدے وی ہون، اوہ اوتھے اک پوری اکانومی چلدی ہے۔ اوہ اوہدے اتے کئی کئی شہر چلدے نیں تے اوہ ملک چلدے نیں، اوہناں دے جی ڈی پی چ حصہ ہوندا۔ ساڈے تے جی ڈی پی چ ایہناں دا حصہ ہی کوئی نہیں۔ ایہہ سارے ٹور آپریٹر کھا جاندے نیں، جاں فیر میرا لا خیال ہے کہ کوئی حکومت دے وی کوئی بندے ہون گے وچ رلے، اوہ وی کجھ نہ کجھ تے حصہ لیندے ہی ہون گے۔ چوہدری صاحب۔
بس رانا صاحب اصل ہاں، اصل ایہہ آ کہ جیہڑے ساڈے حکوم ਹਕੂਮਤੀ ਵੀ ਲੋਕ ਨੇ ਨਾ، ਜਿਹੜੇ ਹਕੂਮਤਾਂ 'ਚ ਬੈਠੇ ਨੇ، ਇਹ ਤਾਕਤਵਰ ਜਗ੍ਹਾ 'ਤੇ ਬੈਠੇ ਨੇ، ਉਹ ਗੱਲਾਂ ਤੇ ਬਹੁਤ ਕੱਢਦੇ ਨੇ।
رل مل کے ہی کردے نیں کم۔
ਉਹ ਜਦੋਂ ਤਕਰੀਰਾਂ ਕਰਦੇ ਨੇ ਨਾ, ਸਰੀਨਾਂ ਦੇ ਹੁੰਦੀਆਂ, ਤੁਸੀਂ ਜਾਂਦੇ ਹੋ ਕਦੀ ਕਦੀ, ਤੁਸੀਂ ਵੀ ਜਾਂਦੇ, ਮੈਨੂੰ ਪਤਾ ਤੁਹਾਡੇ ਵੀ ਬੜੇ ਤਾਲੁਕਾਤ ਨੇ ਇੱਥੇ, ਇਹਨਾਂ ਤਕਰੀਬਾਤ ਜਾਂਦੇ ਹੋ, ਤੇ ਉੱਥੇ ਵੱਡੀਆਂ ਵੱਡੀਆਂ ਤਕਰੀਰਾਂ ਕਰਨਗੇ ਜੀ, ਟੂਰਿਜ਼ਮ ਪ੍ਰਮੋਟ Pakistan ਜੀ, ਇਹ ਜੀ ਉਹ ਜੀ, ਲੇਕਿਨ ਗੱਲਾਂ ਕੋਈ ਗਰਾਊਂਡ ਤੇ ਕੰਮ ਇਹਨਾਂ ਦਾ ਵੀ ਕੋਈ ਨਹੀਂ ਹੈ, ਮੈਂ ਤੁਹਾਨੂੰ ਦੱਸਾਂ।
ਉਹ ਬਿਲਕੁਲ ਨਹੀਂ ਹੈ।
ਠੀਕ ਹੈ ਨਾ? ਦੇਖੋ ਟੂਰ ਆਪਰੇਟਰ ਵੀ ਜਿਹੜੇ ਆ, ਉਹ ਜਿਹੜੀ ਮੈਂ ਉਹ ਸਟੋਰੀ ਕੀਤੀ ਸੀ ਨਾ ਰਾਣਾ ਸਾਹਿਬ, ਉੱਥੋਂ ਮੈਨੂੰ ਅੰਦਾਜ਼ਾ ਹੋਇਆ ਸੀ ਕਿ ਟੂਰ ਆਪਰੇਟਰ ਵੀ ਕੋਈ ਇੰਡੀਪੈਂਡੈਂਟ ਨਹੀਂ ਆਪਰੇਟ ਕਰਦੇ, ਉਹ ਵੀ ਇੱਥੇ ਜਿਹੜਾ ਇਵੈਕਿਊ ਟਰਸਟ ਬੋਰਡ ਆ ਜਾਂ ਇੱਥੇ ਦੀ ਮੁਤਲਕਾ ਮਿਨਿਸਟਰੀਆਂ, ਉਹਨਾਂ ਦੇ ਨਾਲ ਉਹਨਾਂ ਦੇ ਰਾਬਤੇ ਹੁੰਦੇ ਨੇ।
ਹਾਂ,
ਅੱਛਾ, ਉਹ ਮੈਂ ਤੁਹਾਨੂੰ ਉਹ ਤੇ ਉਹ ਇਸ ਤਰ੍ਹਾਂ ਕਰਦੇ ਨੇ, ਲੇਕਿਨ ਇਹ ਆ ਕਿ ਇੱਥੇ ਚੈੱਕ ਐਂਡ ਬੈਲੈਂਸ ਇਹਨਾਂ ਦਾ ਕੋਈ ਨਹੀਂ।
ਹਾਂ,
ਇੱਥੇ ਵੀ ਕੋਈ ਨਹੀਂ। ਉਹਨਾਂ ਨੇ ਦਫ਼ਤਰ ਬਾਹਰ ਬਣਾਏ ਹੋਏ ਨੇ, ਉੱਥੋਂ ਬੁੱਕ ਕਰਦੇ ਨੇ ਉਹਨਾਂ ਨੂੰ ਡਾਲਰਾਂ ਪਾਉਂਡਾਂ ਦੇ ਵਿੱਚ।
ਹਾਂ,
ਉਹ ਚੰਗੇ ਚੰਗੇ ਵੱਡੇ ਵੱਡੇ ਪੈਸੇ ਲੈਂਦੇ ਨੇ ਉਹਨਾਂ ਕੋਲ, ਤੇ ਉਹਨਾਂ ਨੂੰ ਉੱਥੇ ਚੰਗੇ ਭਲੇ ਖਾਬ ਦਿਖਾਉਂਦੇ ਨੇ ਜੀ ਕਿ ਇੰਨਾ ਰਿਹਾਇਸ਼ ਹੋਏਗੀ, ਗੱਡੀਆਂ ਜੀ, ਏਸੀ ਬੱਸਾਂ, ਖਾਣੇ, ਇਹ। ਅੱਛਾ, ਉਹ ਮੁੜ ਕੇ ਉਹ ਮਸਲਾ ਇਹ ਹੋਇਆ ਸੀ ਕਿ ਇੱਥੇ ਆ ਕੇ ਵਿਚਾਰੇ ਬੜੇ ਰੁਲੇ ਉਹ ਕੁਛ ਨਾ, ਤੇ ਉਹਨਾਂ ਨੇ ਫਿਰ ਮੇਰੇ ਨਾਲ ਰਾਬਤਾ ਕੀਤਾ ਕਿਸੇ ਦੋਸਤ ਜ਼ਰੀਏ, ਤੇ ਉਹ ਫਿਰ ਮੈਂ ਉਹਨਾਂ ਦੇ ਇੰਟਰਵਿਊ ਕੀਤੇ। ਉਹ ਉਹਨਾਂ ਨੇ ਦੱਸਿਆ ਜੀ ਕਿ ਸਾਨੂੰ ਸਾਡੇ ਨਾਲ ਇਹਨਾਂ ਇਹਨਾਂ ਨੇ ਸਾਨੂੰ ਖਰਾਬ ਕੀਤਾ ਕਿ ਸਾਨੂੰ ਸੁਬਾਹ ਸੁਬਾਹ ਉਠਾ ਲੈਂਦੇ ਸੀ, ਸੁਬਾਹ ਚਾਰ ਵਜੇ ਅਜ਼ਾਨਾਂ ਤੋਂ ਪਹਿਲਾਂ ਹੀ ਕਹਿੰਦੇ ਸੀ ਜਾਣਾ ਜੀ ਤੁਸੀਂ ਅੱਜ ਹਸਨ ਅਬਦਾਲ ਜਾਣਾ, ਕਰਤਾਰਪੁਰ ਜਾਣਾ। ਫਿਰ ਤਿੰਨ ਤਿੰਨ ਘੰਟੇ ਜੀ ਗੱਡੀ ਬਿਠਾਈ ਰੱਖਦੇ ਸੀ। ਕਹਿੰਦੇ ਗੱਡੀ ਦੀਆਂ ਸੀਟਾਂ ਪਾਟੀਆਂ ਹੀ ਗੱਡੀਆਂ ਦੀਆਂ, ਨਾ ਉਹਨਾਂ ਦੇ ਕੋਈ ਏਸੀ ਸਹੀ ਚੱਲਦੇ, ਤਿੰਨ ਤਿੰਨ ਘੰਟੇ ਬਿਠਾ ਕੇ ਨਾ اوہ ناشتہ وی نہیں کرن دیندے سی ہوٹل چ، اوتھوں کڈھدے سی، کہندے اوداں ای بھکھے بھارے لے جاندے سی کرتارپور۔
ਓਏ ਹੋਏ ਹਾਏ ਹੋਏ
مڑ کے جناب کہنا جی اوتھے اوتھے جا کے لے گئے، اوتھے کہندے جی ہن جیہڑا نا ایتھے لنگر تہانوں ملے گا۔ اوہ کہندے نہ کھانا، اوہ لنگر دو تن وجے ملیا۔
ہاں،
اچھا، اوہ کہندے اوہ سارے ہوندے ہوئے، تہانوں پتہ اوہ زیادہ عمر دے لوک ہوندے نیں،
ਜ਼ਿਆਦਾ ਉਮਰ ਦੇ ਤੇ ਉਹਨਾਂ ਦੀ ਜ਼ਰੂਰਤਾਂ ਹੋਰ ਹੁੰਦੀਆਂ۔
اوہناں دیاں ضرورتاں ہوندیاں۔ اوہ کہندے سی یار سٹھ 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 ستر ستر سالاں ساڈیاں عمراں وا، اسیں زیادہ اوہناں چ کئی جیہڑے ڈائبیٹک پیشنٹ سیگے، شوگر دے مریض سی، بلڈ پریشر دے، اوہناں نے دوائیاں لینیاں سی، کھانا ہی ٹائم سر نہیں۔
ہوں
فیر کہندے اوتھوں کڈھنا جناب کوئی ਟਾਈਮ نہیں، رات نوں باراں وجے لیا کے ہوٹل سٹ دینا لاہور۔
ਓਏ ਹੋਏ۔
لاہور رہ تہانوں پتہ رہندے لاہور نہیں سارے۔
ਉਹ ਮੈਂ تہانوں یاد، اوہ ایہی رہندے نیں اوتھے ہی فلیٹیز وچ وی بک کردے نیں، لیکسس تے ਨਾਲ ਜਿਹੜਾ ਉਸ ਦੇ ਫੋਰ ਪੁਆਇੰਟ ਬਾਈ ਸ਼ੈਰੇਟਨ, ਹਾਂ ਉਹ ਉੱਥੇ ਰਹਿੰਦੇ ਨੇ, ਅਸੀਂ ਵੇਖਿਆ ਉੱਥੇ ਵਿਚਾਰੇ।
ہاں جی ہاں، لیکسس وی رہندے نیں۔ ہوں ہاں، فور پوائنٹ بالکل بالکل۔ ہوں
ਉਹ ਕੋਈ ਯਾਰ ਇਹ ਹਾਲਾਤ ਨਹੀਂ ਚੌਧਰੀ ਸਾਹਿਬ ਇੱਧਰ। ਇਹ ਕੌਣ ਮਸਲਾ ਹੱਲ ਕਰ ਸਕਦਾ ਹੈ ਸਿੱਖ ਸਿੱਖਾਂ ਸਿੱਖ ਭਰਾਵਾਂ ਦੇ?
ਰਾਣਾ ਸਾਹਿਬ, ਇਹਨਾਂ ਨੂੰ ਦੇਖੋ, ਇਹਨਾਂ ਟੂਰ ਆਪਰੇਟਰਾਂ ਨੂੰ ਕਿਸੇ ਕਵਰ ਥੱਲੇ ਲੈ ਕੇ ਆਉਣ Pakistan, ਜਿਹੜਾ ਇੱਥੇ ਲੋਕਲ ਕੰਮ ਕਰਦੇ ਆ, ਠੀਕ ਹੈ ਨਾ, ਤੇ ਵਜ਼ੀਰ ਆਜ਼ਮ ਵੀ ਕਰ ਸਕਦਾ, Punjab ਗੌਰਮੈਂਟ ਵੀ ਕੰਮ ਕਰ ਸਕਦੀ, ਜ਼ਾਹਿਰ ਆ ਉੱਥੇ ਸਾਰੇ ਹੈ Punjab 'ਚ ਨੇ ਇਹ।
ਨਹੀਂ ਨਹੀਂ, ਦੇਖੋ ਵਜ਼ੀਰ ਆਜ਼ਮ ਕਰ ਸਕਦਾ ਹੈ। ਨਹੀਂ ਨਹੀਂ ਉਹ ਨਹੀਂ ਨਹੀਂ, ਅਗਰ ਕਰਨਾ ਹੁੰਦਾ ਤੇ ਕਰ ਚੁੱਕੇ ਹੁੰਦੇ।
ਹਾਂਜੀ, ਤੇ
ਮੇਰਾ ਖਿਆਲ ਫੀਲਡ ਮਾਰਸ਼ਲ ਨੂੰ ਵਿੱਚ ਪਾਉਣਾ ਪੈਣਾ।
ਰਾਣਾ ਸਾਹਿਬ, ਇਹ ਤੁਸੀਂ ਇਹ ਗੱਲ ਨਹੀਂ, ਰੈੱਡ ਲਾਈਨ ਨਾ ਕ੍ਰਾਸ ਕਰਿਆ ਕਰੋ, ਪੀਕਾ ਵੀ ਬੜਾ ਅੱਜ ਕੱਲ੍ਹ ਕੰਮ ਟਾਈਟ ਹੈ।
ਨਹੀਂ, ਮੈਂ ਇਸ ਲਈ ਕਹਿ ਰਿਹਾ, ਮੈਂ ਮਜ਼ਾਕ ਨਹੀਂ ਕਰ ਰਿਹਾ। ਨਹੀਂ ਨਹੀਂ, ਰੈੱਡ ਲਾਈਨ ਨਹੀਂ ਹੈ। ਨਹੀਂ ਨਹੀਂ ਚੌਧਰੀ ਸਾਹਿਬ, ਉਹ ਇਹ ਕਹਿ ਰਿਹਾ ਕਿ ਦੇਖੋ ਜਨਰਲ ਜਨਰਲ ਬਾਜਵਾ ਦਾ ਕ੍ਰੈਡਿਟ ਹੈ, ਉਹਨੇ Kartar pura ਖੋਲ੍ਹਿਆ ਹੈ, ਤੇ ਇਹ ਕ੍ਰੈਡਿਟ ਲਵੇ ਉਹਨਾਂ ਦੇ ਜਿਹੜੇ ਹੁਣ ਮਸਲੇ ਪੇਸ਼ ਆ ਰਹੇ ਉਹਨਾਂ ਨੂੰ ਹੱਲ ਕਰਾਉਣ ਪ੍ਰਾਇੋਰਟੀ ਦੇ ਬੇਸ ਹੈ।
ਅੱਛਾ, ਹਾਂ, ਉਹਨੇ ਖੋਲ੍ਹਿਆ ਸੀ, ਬਿਲਕੁਲ ਬਿਲਕੁਲ। ਹਾਂਜੀ
ਅਗਰ ਤੁਸੀਂ ਸਾਫਟ ਇਮੇਜ ਬਣਾਉਣਾ ਹੈ ਨਾਰਥ ਅਮਰੀਕਾ 'ਚ, ਕੈਨੇਡਾ 'ਚ, ਯੂਰਪ ਵਿੱਚ, India ਵਿੱਚ, ਤੇ ਕਰੋ ਨਾ ਜੀ।
ਬਿਲਕੁਲ, ਜੀ ਜੀ ਜੀ
ਸਾਫਟ ਪਾਵਰ ਦਾ ਤੁਹਾਡੇ ਕੋਲ ਜ਼ਰੀਆ ਹੈ, ਤੇ ਉਹਨੂੰ ਤੁਸੀਂ ਕਰਦੇ ਹੀ ਨਹੀਂ। ਚੌਧਰੀ ਸਾਹਿਬ, ਇਹ ਤੇ ਜਿਹੜਾ ਮਾਫੀਆ ਹੀ ਹੈ ਜੀ, ਇਹ ਜਿਹੜੇ ਹੈ ਨਾ ਮਿਨਿਸਟਰੀਆਂ ਤੇ ਬਾਬੂ ਸ਼ਾਬੂ।
ਬਸ ਹਾਂ ਬਿਲਕੁਲ ਇੱਦਾਂ ਹੀ ਇੱਦਾਂ ਹੀ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ। ਉਹ ਹੋਰ ਮਜ਼ੇ ਦੀ ਗੱਲ ਦੇਖੋ ਕਿ ਉਹਨਾਂ 'ਚ ਇੱਕ ਦੋ ਬੰਦੇ ਜਿਹੜੇ ਨਾ, ਉਹ ਉਹਨਾਂ ਨੂੰ ਸਟ੍ਰੋਕ ਹੋਇਆ ਸੀ ਇੱਕ ਸਿੱਖ ਨੂੰ, ਉਹ ਥੋੜ੍ਹਾ ਇੱਕ ਉਹਦਾ ਲੱਤ ਤੇ, ਯਾਨੀ ਇੱਕ ਲੱਤ ਤੇ ਇੱਕ ਇੱਕ ਸਾਈਡ ਦੀ ਜਿਹੜੀ ਬਾਂਹ ਸੀ ਨਾ ਉਹਦੀ, ਉਹਨੂੰ ਹਲਕਾ ਜਿਹਾ ਮਸਲਾ ਸੀਗਾ, ਉਹਨੂੰ ਵੀਲ ਚੇਅਰ ਚਾਹੀਦੀ ਸੀ, ਕਹਿੰਦਾ ਵੀਲ ਚੇਅਰ ਹੀ ਕੋਈ ਨਹੀਂ ਉੱਥੇ ਲੱਭਦੀ ਸੀ ਜਦੋਂ ਜਾਂਦੇ ਸੀ ਵਿਜ਼ਿਟ 'ਤੇ।
ਓਏ ਹੋਏ, ਹਾਂ ਫਾਲਜ ਹੋ ਗਿਆ ਹੋਣਾ। ਹਾਂ ਹੂੰ
ਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਉਹ ਮਤਲਬ ਉਹਨਾਂ ਨਾਲ ਵਾਅਦਾ ਕੀਤਾ ਹੋਇਆ ਸੀ।
ਵੈਸੇ ਮੈਂ ਹਾਂ ਮੈਂ ਚੌਧਰੀ ਸਾਹਿਬ, ਮੈਂ ਇੱਧਰ ਦੇ ਜਿਹੜੇ ਸਿੱਖ ਭਰਾ ਨੇ Pakistan ਰਹਿੰਦੇ, ਉਹਨਾਂ ਨੇ ਕੋਈ ਨਹੀਂ ਆਪਣੇ ਟੂਰ ਆਪਰੇਟਰ ਬਣਾਏ, ਉਹ ਕੀ ਕਰਦੇ ਨੇ?
ਉਹ ਰਾਣਾ ਸਾਹਿਬ, ਉਹ ਮੈਂ ਉਹ ਰਾਣਾ ਸਾਹਿਬ, ਉਹ ਵੀ ਮੈਂ ਸਾਰੀ ਗੱਲ ਜਿਹੜੀ ਨਾ ਉਹ ਕੀਤੀ ਸੀ ਪ੍ਰੋਬ।
ਉਹ ਟਰਾਂਸਪੋਰਟ 'ਚ ਤੇ ਉਹ ਵੀ ਨੇ। ਹਾਂ ਹਾਂ
ਉਹ ਤੁਹਾਨੂੰ ਪਤਾ ਇੱਥੇ ਮਜ਼ਹਬ ਦੇ ਨਾਮ 'ਤੇ ਲੁੱਟਣ ਵਾਲੇ ਬਹੁਤ ਨੇ। ਉਹ ਜਿਹੜੇ ਉਹਨਾਂ ਨੇ ਬੁੱਕ ਕੀਤੇ ਸੀ ਨਾ ਜਿਹਦੇ ਜ਼ਰੀਏ, ਉਹ ਇੰਗਲੈਂਡ ਦਾ ਇੱਕ ਸਿੱਖ ਕੰਪਨੀ ਸੀਗੀ ਅਤੇ ਉਹਦੀ ਅੱਗੇ ਇੱਕ ਪਾਕਿਸਤਾਨੀ ਕੰਪਨੀ ਸੀ, ਉਹਨਾਂ ਦੋਨਾਂ ਨੇ ਰਲ ਕੇ ਬੁੱਕ ਕੀਤੇ ਹੋਏ ਸੀ।
ਹਾਂ ਅੱਛਾ,
ਇੱਕ ਪਾਕਿਸਤਾਨੀ ਸੀ, ਉਹਦਾ ਪਾਕਿਸਤਾਨੀ ਮਤਲਬ ਇੱਥੇ ਦਾ ਤਅੱਲਕ ਸੀ, ਦੂਸਰਾ ਜਿਹੜਾ ਸੀ ਉਹ ਸਿੱਖ ਕੰਪਨੀ ਸੀ।
ਓਏ ਹੋਏ,
ਉਹ ਦੋਨਾਂ ਨੇ ਉਹ ਰਲ ਕੇ ਉਹ ਬੁੱਕ ਬੁਕਿੰਗ ਸਾਰੀ ਕੀਤੀ ਹੋਈ ਸੀ।
ਹਾਂ
ਮਤਲਬ ਉਹ ਵੀ ਉਹਨਾਂ ਨੇ ਵੀ ਖਾਣ ਪੀਣ ਦਾ ਪ੍ਰੋਗਰਾਮ ਬਣਾਇਆ ਸੀ ਆਪਣੀ ਆਪਣੀ ਜਿਹੜੀ ਕਮਿਊਨਿਟੀ ਨੂੰ ਲੁੱਟਣ ਦਾ।
ਅੱਛਾ, ਯਾਨੀ ਦੋਵੇਂ ਸਾਈਡ। Punjabi ਬੇਸ਼ੱਕ ਸਿੱਖ ਹੋਵੇ, ਮੁਸਲਮਾਨ ਹੋਵੇ, ਹਿੰਦੂ ਹੋਵੇ, Punjabi ਪੁਣਾ ਨਹੀਂ ਛੱਡਦਾ ਕਦੇ ਵੀ ਆਪਣਾ ਨਾ, ਹੈ ਨਾ।
ਹਾਂਜੀ ਹਾਂ, ਪੈਸਾ ਇਹਨਾਂ ਦੀ ਮਜਬੂਰੀ ਹੈ ਨਾ ਮੇਰਾ ਖਿਆਲ।
ਤੇ ਹਾਂ ਮਜਬੂਰੀ ਹੈ, ਪਤਾ ਨਹੀਂ ਮਜਬੂਰੀ ਤੇ ਸਾਰਿਆਂ ਦੀ ਹੁੰਦੀ, ਪੈਸਾ ਕਮਾਉਣਾ ਵੀ ਕੋਈ ਬੁਰੀ ਗੱਲ ਨਹੀਂ, ਗਲਤ ਤਰੀਕੇ ਨਾਲ ਕਮਾਉਣਾ ਗਲਤ ਹੈ।
ਹਾਂ, ਲੇਕਿਨ ਲੋਕਾਂ ਨੂੰ ਜ਼ਲੀਲੋ ਖਾਰ ਕਰਕੇ ਨਾ ਨਾ ਕਮਾਉਣ।
ਮਾਫੀਆ ਦੀ ਗੱਲ ਹੋ ਰਹੀ ਸੀ, ਇਹ ਸਾਡੇ ਸਿੱਖ ਭਰਾ ਆਏ ਨੇ ਲਾਹੌਰ, ਉਹ ਮੈਂ ਕਹਿ ਰਿਹਾ ਕਿ ਸਿਗਨਲ ਜਿਹੜਾ ਹੈ ਨਾ ਉਹ ਉਹ ਜ਼ਰੂਰ ਵੇਖਣ।
ਹੂੰ ਹੂੰ ਜੀ ਜੀ
ਚੌਧਰੀ ਸਾਹਿਬ ਯਾਦ ਹੈ ਕਿਹੜਾ ਸਿਗਨਲ? ਜਿਹੜਾ ਜਿਹੜਾ Pakistan ਦੇ ਲਾਹੌਰ ਦੇ ਜਿਹੜੇ ਮੰਗਣ ਵਾਲੇ ਨੇ ਨਾ ਭਿਖਾਰੀ, ਉਹਨਾਂ ਨੇ ਮਿਲ ਕੇ ਠੀਕ ਕਰਾਇਆ।
اچھا، مطلب ہن تسیں کہہ رہے ہو کہ سکھ جیہڑے خود ای انتظام کریا کرن اپنا؟
نہیں نہیں، میں کہہ رہیا کہ اوہ وی اوہ وی ویکھ لین نا کہ بئی ایدھر تے بھکاری وی حکومت تے نہیں ڈیپینڈ کردے۔
اچھا، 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 ہاں، ہاں، اچھا، اوہناں نے اپنا اوہ اشارہ اوہناں دا بند ہویا، اوہناں دا اوہ سارا پیسے ای اوہناں دے ختم ہو گئے نا، آؤنے بند ہو گئے۔
کر لیا۔ بالکل، اشارہ جیہڑا نا خراب ہو گیا سی۔
گڈی کوئی نہیں رکدی ہونی۔
اوہ ਗੱਡੀ ਰੁਕਦੀ ਨਹੀਂ ਸੀ۔
اچھا، اچھا۔
اوہ تے اوہ وچارے کھڑے رہندے سن۔
اوہناں نے آپے فیر ٹھیک کرایا بئی اپنا ایہہ ਰੋਟੀ ਪਾਣੀ تے چلاؤ نا، ایہہ تے بند ہو گیا۔
آپے ٹھیک کرایا۔
ਅੱਛਾ، اوہ وی حکومت تے اعتماد نہیں کردے۔
اوہ نہیں کردے۔
ہاں، بس ایہی تے مسئلے مسائل نیں جی۔ فیر کہندے سی ٹورزم تے کہندے جی اسیں Pakistan نوں کھول دتا ਦੁਨੀਆ ਲਈ تے ایہہ تے اوہ، تے گلاں چ نہ کھولو، کوئی مطلب کم وی کرو۔
ہاں، تے کم وی کرنا چاہیدا۔ لو جی چوہدری صاحب، اج دا برنچ ایتھے ای مکاؤ تے خوش رہو، ਜਿੰਦੇ رہو تے جیہڑے آئے نیں ساڈے سکھ بھرا، ਹੱਸਦੇ رہو، ਵਸਦੇ رہو۔ ایہناں توں، لٹیریاں ਤੋਂ بچن دی کوشش کرو تے کوئی اپنا آپ وی کوئی بندوبست کر لو، باہر نکلیا کرو، ویکھیا کرو اپنے سہارے تے آپ۔ لاہوری بڑے چنگے نیں، بڑا تہانوں ਪਿਆਰ کرن گے۔ حسن ابدالی وی ਚੰਗੇ نیں، ننکانے والے وی ਚੰਗੇ نیں، بہت ਚੰਗਾ Punjab اے۔ بس ایہہ اونج دا ای اے جیویں تہاڈے تہاڈے ول دا۔ ਲਓ ਜੀ، اج لئی اینا ای ਤੇ ਰੱਬ ਰਾਖਾ۔
لو جی، ਰੱਬ ਰਾਖਾ فیر۔